ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੀਆਂ ਨਦੀਆਂ ਨੂੰ ਲੈ ਕੇ ਲਗਾਤਾਰ ਅਲਰਟ ਜਾਰੀ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਰਾਜਪੁਰਾ ਪ੍ਰਸ਼ਾਸਨ ਦੇ ਵੱਲੋਂ ਸਬ ਡਿਵੀਜ਼ਨ ਦੇ ਵਿੱਚ ਪੈਂਦੇ ਘੱਗਰ ਨਦੀ ਦੇ ਨਜ਼ਦੀਕ ਪਿੰਡਾਂ ਦੇ ਵਿੱਚ ਅਲਰਟ ਜਾਰੀ ਕਰ ਦਿੱਤਾ ਗਿਆ, ਜਿਨ੍ਹਾਂ ਵਿੱਚ ਹਲਕਾ ਘਨੌਰ ਦੇ ਪਿੰਡ ਸਰਾਲਾ, ਉੜਸਰ, ਨਨਹੇੜੀ, ਰਾਏਪੁਰ, ਸੰਜਰਪੁਰ ਆਦਿ ਪਿੰਡਾਂ ਦੇ ਵਿੱਚ ਵੱਧ ਰਹੇ ਪਾਣੀ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਜੇਕਰ ਗੱਲ ਕਰੀਏ ਸਰਾਲਾ ਖੁਰਦ ਦੀ, ਤਾਂ ਸਰਾਲਾ ਖੁਰਦ ਤੋਂ ਗੁਜ਼ਰਨ ਵਾਲੀ ਘੱਗਰ ਦਰਿਆ ਦੇ ਖਤਰੇ ਤੋਂ ਉੱਪਰ ਦਾ ਨਿਸ਼ਾਨਾ 17 ਫੁੱਟ ਦੇ ਕਰੀਬ ਹੈ, ਪਰੰਤੂ ਇਸ ਸਮੇਂ ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ 14 ਤੋਂ ਲੈ ਕੇ 15 ਫੁੱਟ ਦੇ ਵਿਚਕਾਰ ਚੱਲ ਰਿਹਾ ਹੈ। ਮੌਕੇ ਤੇ ਉੱਪਰ ਨਹਿਰੀ ਵਿਭਾਗ ਦੇ ਐਕਸੀਅਨ ਪ੍ਰਥਮ ਗੰਭੀਰ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਪੂਰੀ ਨਿਯੰਤਰਣ ਦੇ ਵਿੱਚ ਹੈ, ਕੰਟਰੋਲ ਦੇ ਵਿੱਚ ਹੈਗੀ ਹੈ। ਹੁਣ ਜਿਹੜਾ ਪ੍ਰੈਜ਼ੈਂਟਲੀ ਪਾਣੀ ਚੱਲ ਰਿਹਾ 14 ਫੁੱਟ ਦਾ ਚੱਲ ਰਿਹਾ, ਨੋ ਡਾਊਟ ਡੇਂਜਰ ਲੈਵਲ 16 ਫੁੱਟ ਦਾ ਹੈ, ਬਟ ਪਾਣੀ ਪਿੱਛੋਂ ਦੀ ਕੰਟਰੋਲਡ ਹੈ। ਪਾਣੀ ਪਿੱਛੇ ਬਿਲਕੁਲ ਘਟ ਗਿਆ ਤੇ ਉਹਦਾ ਆਫਟਰ ਇਫੈਕਟ ਜਿਹੜਾ ਹੈਗਾ ਸਾਨੂੰ ਸ਼ਾਮ ਤੱਕ ਦਿਖਣਾ ਸ਼ੁਰੂ ਹੋ ਜਾਏਗਾ ਇਸ ਚੀਜ਼ ਦਾ।
ਜੀ ਸਰ, ਜਿਸ ਤਰ੍ਹਾਂ ਕਈ ਜਿਹੜੀ ਹੈ ਲੋਕਾਂ ਦੇ ਵਿੱਚ ਕਈ ਵਾਰ ਘਬਰਾਹਟ ਹੋ ਜਾਂਦੀ ਹੈ ਜਾਂ ਫਿਰ ਪੈਨਿਕ ਹੋ ਜਾਂਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ। ਅਸੀਂ ਜਿਹੜਾ ਅਲਰਟ ਵੀ ਇਸ਼ੂ ਕੀਤਾ ਗਿਆ ਸੀਗਾ ਸਾਡੇ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ, ਉਹ ਸਿਰਫ ਘੱਗਰ ਦੇ ਨਾਲ ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਕੀਤਾ ਗਿਆ ਸੀ। ਉਹ ਵੀ ਕੱਲ ਜਿਹੜਾ ਡੇਰਾਬੱਸੀ ਏਰੀਆ ਦੇ ਵਿੱਚ ਅਚਾਨਕ ਹੀ 10 ਫੁੱਟ ਪਾਣੀ ਆ ਗਿਆ ਸੀ, ਉਸ ਨੂੰ ਦੇਖਦੇ ਹੋਏ। ਤੇ ਹੁਣ ਜਿਹੜਾ ਹੈਗਾ ਡੇਰਾਬੱਸੀ ਚੰਡੀਗੜ੍ਹ ਇਲਾਕੇ ਦੇ ਵਿੱਚ ਪਾਣੀ ਦਾ ਪੱਧਰ ਬਿਲਕੁਲ ਹੀ ਘਟ ਗਿਆ ਹੈ। ਉੱਥੇ ਘੱਗਰ ਸਿਰਫ 2 ਫੁੱਟ ਚੱਲ ਰਹੀ ਹੈ ਤੇ ਹੁਣ ਕਿਸੇ ਵੀ ਤਰ੍ਹਾਂ ਦੀ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈਗੀ ਹੈ। ਪਾਣੀ ਦਾ ਲੈਵਲ ਆਪਣਾ ਇੱਥੇ ਵੀ ਸ਼ਾਮ ਤੱਕ ਘਟ ਜਾਏਗਾ।
ਸਰ, ਜਿਸ ਤਰ੍ਹਾਂ ਕਿ ਮੌਸਮ ਲਗਾਤਾਰ ਲੱਗ ਰਿਹਾ ਵੀ ਅਲਰਟ ਹੈ, ਮੀਂਹ ਦਾ ਅਲਰਟ ਹੈ ਜਾਂ ਮੌਸਮ ਕਰਵਟ ਲੈਂਦਾ ਹੈ, ਅਗਰ ਕੋਈ ਇੱਦਾਂ ਦੀ ਸਥਿਤੀ ਆਉਂਦੀ ਹੈ ਫਿਰ ਉਹਦੇ ਵਾਸਤੇ ਆਪਣੇ ਕੀ ਪ੍ਰਬੰਧ ਨੇ?
ਆਪਣੇ ਜੀ ਪੂਰੇ ਪ੍ਰਬੰਧ ਹੈ। ਅਸੀਂ ਤੁਸੀਂ ਦੇਖਿਆ ਹੋਣਾ ਸਾਡੇ ਈਸੀ ਬੈਗਸ ਜਿਹੜੇ ਹੈਗੇ ਭਰਵਾ ਕੇ ਰੱਖੇ ਹੋਏ ਆ। ਐਦਾਂ ਦੇ ਸਾਡੇ ਪਟਿਆਲਾ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਥਾਵਾਂ ਤੋਂ ਕ੍ਰਿਟੀਕਲ ਪੁਆਇੰਟਸ ਹੈਗੇ ਜਿੱਥੇ ਸਾਨੂੰ ਲੱਗਦਾ ਵੀ ਇੱਥੋਂ ਬ੍ਰੀਚ ਹੋ ਸਕਦੀ ਹੈ, ਉੱਥੇ ਅਸੀਂ ਪਹਿਲਾਂ ਹੀ ਮਿੱਟੀ ਦੇ ਢੇਰ, ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਤੇ ਠੇਕੇਦਾਰਾਂ ਦੀ, ਜੇਸੀਬੀਜ਼ ਦੇ, ਉਹ ਸਾਰਿਆਂ ਨੂੰ ਔਨ ਅਲਰਟ ਰੱਖਿਆ ਹੋਇਆ ਹੈ। ਜਿੱਦਾਂ ਵੀ ਇੱਦਾਂ ਦੀ ਸਥਿਤੀ ਆਉਂਦੀ ਹੈ ਅਸੀਂ ਉਹਨਾਂ ਨੂੰ ਔਨ ਡਿਪਿਊਟ ਕਰ ਦਿੰਦੇ ਹਾਂ।
ਸਰ, ਜਿਸ ਤਰ੍ਹਾਂ ਕਿ ਇਹ ਸਫਾਈ ਕਰ ਰਹੇ ਹੈ, ਇੱਧਰੋਂ ਨਿਕਾਲ ਕੇ ਇੱਧਰ ਨੂੰ ਗੇਰ ਰਹੇ ਹੈ, ਤੇ ਅੱਗੇ ਜਾ ਕੇ ਵੀ ਕਿੱਥੇ ਫਸੇਗੀ?
ਅੱਗੇ ਜਾ ਕੇ ਵੀ ਬਿਲਕੁਲ ਫਸ ਸਕਦੀ ਹੈ, ਲੇਕਿਨ ਉਸ ਪੁਆਇੰਟ ਤੇ ਵੀ ਅਸੀਂ ਸਿਮਿਲਰ ਇੰਤਜ਼ਾਮ ਕੀਤੇ ਹੋਏ ਆ। ਉੱਥੇ ਵੀ ਸਾਡੀ ਮਸ਼ੀਨਰੀ ਤੇ ਸਾਡਾ ਸਟਾਫ EMPLOYED ਹੈ ਐਦਾਂ ਬੂਟੀ ਨੂੰ ਕੱਢਣ ਵਾਸਤੇ।
ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਆਸ-ਪਾਸ ਦੇ ਪਿੰਡ ਹੈ ਔਰ ਸ਼ਹਿਰ ਵਾਸੀ ਹੈ, ਪਟਿਆਲੇ ਨਾਲ ਰਿਲੇਟਡ?
ਪਟਿਆਲੇ ਨਾਲ ਦਾ ਜਿਹੜਾ ਏਰੀਆ?
ਮੈਂ ਸਪੈਸੀਫਿਕਲੀ ਪਟਿਆਲਾ ਸ਼ਹਿਰ ਦੇ ਵਾਸੀਆਂ ਨੂੰ ਤਾਂ ਇਹ ਕਹੂੰਗਾ ਵੀ ਪਟਿਆਲਾ ਸ਼ਹਿਰ ਦੇ ਵਾਸੀਆਂ ਨੂੰ ਘਬਰਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਉਹਨਾਂ ਦੇ ਕੋਲ ਇਸ ਦਾ ਇਫੈਕਟ ਬਿਲਕੁਲ ਵੀ ਨਹੀਂ ਆਏਗਾ।
ਜਿਹੜੇ ਪਿੰਡ ਘੱਗਰ ਦੇ ਨਾਲ ਹੈਗੇ ਆ, ਮਾੜੂ, ਸਰਾਲਾ, ਸਰਕਪੜਾ, ਪੁਰ, ਇਹਨਾਂ ਪਿੰਡਾਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਸੀਗਾ। ਉਹ ਵੀ ਕੱਲ ਦੀ ਸਥਿਤੀ ਨੂੰ ਦੇਖਦੇ ਹੋਏ। ਹੁਣ ਪਾਣੀ ਬਿਲਕੁਲ ਨਿਯੰਤਰਣ ਹੈ, ਪਾਣੀ ਬਿਲਕੁਲ ਘਟ ਚੁੱਕਿਆ ਹੈ ਤੇ ਉੱਥੇ ਵੀ ਘਬਰਾਉਣ ਦੀ ਕਿਸੇ ਤਰ੍ਹਾਂ ਦੀ ਲੋੜ ਨਹੀਂ ਹੈਗੀ। ਪਟਿਆਲਾ ਪੂਰੀ ਤਰ੍ਹਾਂ ਸੁਰੱਖਿਅਤ ਹੈ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਇਸ ਚੀਜ਼ ਤੇ।
ਸਰ, ਕੋਈ ਕੰਟਰੋਲ ਰੂਮ ਵੀ ਬਣਾਏ ਗਏ ਹੈ?
ਪਟਿਆਲਾ ਜ਼ਿਲ੍ਹਾ ਸਾਡਾ ਕੰਟਰੋਲ ਰੂਮ ਇੱਕ ਬਣਿਆ ਹੋਇਆ ਹੈ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵਿੱਚ ਬਣਿਆ ਹੋਇਆ ਹੈ, ਜੋ ਹਰ ਘੰਟੇ, ਈਵਨ ਕਿ ਰਾਤ ਨੂੰ ਵੀ ਰੀਡਿੰਗ ਸਾਨੂੰ ਦਿੰਦਾ ਰਹਿੰਦਾ। ਸਾਡਾ ਸਟਾਫ ਡਿਪਿਊਟਡ ਹੈ ਇੱਥੇ, ਉਹ ਸਾਨੂੰ ਰੀਡਿੰਗਸ 24x7 ਦਿੰਦਾ ਰਹਿੰਦਾ ਹੈ, ਜਿਸ ਦੇ ਨਾਲ ਅਸੀਂ ਚੌਕਸ ਰਹਿੰਦੇ ਹਾਂ ਕਿ ਸਾਨੂੰ ਅਗਲੀ ਸਿਚੁਏਸ਼ਨ ਦੇ ਵਿੱਚ ਕੀ ਕਰਨਾ ਹੈ।
ਠੀਕ ਠੀਕ, thank you.